ਡੱਲ ਤੇ ਅੱਜ ਅਸੀਂ ਮੌਜੂਦ ਹਾਂ ਜ਼ਿਲ੍ਹਾ Tarntaran ਦੇ ਪਿੰਡ Vantarasingh ਵਿਖੇ। ਇੱਕ ਨਹਿਰ ਆ ਜਿਹੜੀ ਅੱਪਰ ਬਾਰੀ ਦੁਆਬ ਨਹਿਰ ਇਸ ਦਾ ਨਾਂ ਹੈਗਾ ਤੇ ਇੱਥੇ ਇੱਕ ਤੁਹਾਨੂੰ ਅਸੀਂ ਕੁਦਰਤ ਦਾ ਕਰਿਸ਼ਮਾ ਹੀ ਕਹਿ ਸਕਦੇ ਹਾਂ, ਇੱਕ ਦਿਖਾਉਣ ਜਾ ਰਹੇ ਹਾਂ ਕਿ ਇੱਕ ਜਿਹੜਾ ਉਹ ਨਲਕਾ ਇੱਥੇ ਲੱਗਾ ਹੋਇਆ ਹੈ ਤੇ ਇਸ ਨਲਕੇ ਦੀ ਖਾਸੀਅਤ ਇਹ ਆ ਕਿ ਸਭ ਤੋਂ ਘੱਟ TDS ਇਸ ਪਾਣੀ ਦਾ ਏ। ਤੇ ਜੇ ਗੱਲ ਕੀਤੀ ਜਾਵੇ ਇਸ ਪਿੰਡ ਦੀ ਤੇ ਬਹੁਤ ਹੀ ਜਿਹੜੀ ਉਹ ਵੱਡੀ ਆਬਾਦੀ ਵਾਲਾ ਪਿੰਡ ਆ ਤੇ ਇਤਿਹਾਸਕ ਪਿੰਡ ਆ। ਤੇ ਇੱਥੇ ਇਹ ਵੀ ਦੱਸਿਆ ਜਾ ਰਿਹਾ ਕਿ ਇੱਕ RO ਵੀ ਲੱਗਾ ਹੋਇਆ ਸੀ, ਪਰ ਪਿੰਡ ਵਾਸੀਆਂ ਵੱਲੋਂ ਉਸ RO ਦੇ ਪਾਣੀ ਨੂੰ ਬਿਲਕੁਲ ਨਕਾਰ ਕੇ ਤੇ ਇਸ ਨਲਕੇ ਤੋਂ ਜਿਹੜਾ ਉਹ ਪਾਣੀ ਪੀਂਦੇ ਆ। ਲਗਭਗ ਹਰ ਘਰ ਜਿਹੜਾ ਉਹ ਇੱਥੋਂ ਪਾਣੀ ਲੈ ਕੇ ਜਾਂਦਾ। ਤੁਸੀਂ ਦੇਖ ਸਕਦੇ ਹੋ, ਅਜੇ ਸਵੇਰੇ ਸਵੇਰ ਦਾ ਹੀ ਟਾਈਮ ਆ ਤੇ ਇੱਥੇ ਕਿਸ ਤਰ੍ਹਾਂ ਜਿਹੜੀ ਉਹ ਭੀੜ ਲੱਗੀ ਹੋਈ ਆ ਪਾਣੀ ਲੈਣ ਵਾਲਿਆਂ ਦੀ। ਪਿੰਡ ਵਾਸੀ ਸਾਡੇ ਨਾਲ ਮੌਜੂਦ ਆ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ। ਤੇ ਤੁਹਾਨੂੰ ਇੱਕ ਗੱਲ ਹੋਰ ਵੀ ਇੱਥੇ ਸਪਸ਼ਟ ਕਰ ਦਿੰਦੇ ਆ ਕਿ ਜਿਹੜਾ ਇਹ ਏਰੀਆ ਹੈ ਬਾਰਡਰ ਦਾ, ਇੱਥੇ ਬਿਲਕੁਲ ਹੀ ਜਿਹੜਾ ਪਾਣੀ ਪੀਣ ਵਾਲਾ ਨਹੀਂ ਹੈਗਾ ਕਿਸੇ ਵੀ। ਜੇ ਆਪਾਂ ਗੱਲ ਕਰੀਏ ਘਰਾਂ ਦੇ ਵਿੱਚ ਸਾਡੇ ਜਿਹੜੀਆਂ ਮੋਟਰਾਂ ਸਬਮਰਸੀਬਲ ਲੱਗੀਆਂ ਹੋਈਆਂ, 100 ਫੁੱਟ ਉਹਨਾਂ ਦਾ ਬੋਰ ਆ, ਉਹ ਵੀ ਪਾਣੀ ਜਿਹੜਾ ਉਹਦਾ ਘੱਟੋ ਘੱਟ 500-600 ਜਿਹੜਾ ਉਹ TDS ਆ, ਪਰ ਇਸ ਪਾਣੀ ਦੀ ਜੇ ਗੱਲ ਕੀਤੀ ਜਾਵੇ 70-75 TDS ਆ, ਜੋ ਇੱਕ ਫਿਲਟਰ ਨਾਲੋਂ ਵੀ ਵਧੀਆ। ਬਾਕੀ ਸਾਡੇ ਨਾਲ ਪਿੰਡ ਵਾਸੀ ਮੌਜੂਦ ਹੈ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਂ ਵੀਰ ਜੀ?
ਭਾਜੀ, ਮੇਰਾ ਨਾਮ ਹੈ ਜਸਵੀਰ ਸਿੰਘ।
ਅੱਛਾ, ਕਿਹੜਾ ਪਿੰਡ ਤੁਹਾਡਾ?
ਪਿੰਡ Vantarasingh.
ਇਹ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਂਦਾ?
ਇਹ Tarntaran ਜ਼ਿਲ੍ਹੇ ਦੇ ਵਿੱਚ ਭਾਜੀ ਪੈਂਦਾ ਹੈ।
ਅੱਛਾ, ਤੇ ਇਹ ਜਿਹੜਾ ਤੁਸੀਂ ਪਾਣੀ ਲੈਣ ਆਏ ਹੋ, ਕੀ ਖਾਸੀਅਤ ਹੈ ਇਸ ਪਾਣੀ ਦੀ?
ਭਾਜੀ, ਇਸ ਪਾਣੀ ਦੀ ਖਾਸੀਅਤ ਬਹੁਤ ਹੈ। ਇਹ ਪਾਣੀ ਸਾਡੇ ਪਿੰਡ ਦੇ ਵਿੱਚ RO ਵੀ ਲੱਗਾ ਸੀ। ਪਹਿਲਾਂ ਤਾਂ ਟੈਂਕੀ ਲੱਗੀ ਸੀ, ਟੈਂਕੀ ਦਾ ਪਾਣੀ ਸਾਫ਼ ਨਹੀਂ ਆ ਰਿਹਾ ਸੀ। ਕਈਆਂ ਥਾਵਾਂ ਤੋਂ ਪੈਪ ਟੁੱਟ ਗਏ ਤੇ ਗੰਦਾ ਪਾਣੀ ਵਾਹਣੀ ਦਾ, ਛੱਪੜ ਦਾ ਉਹਦੇ ਵਿੱਚ ਦੀ ਪੈਂਦਾ ਸੀ ਤੇ ਉਹ ਨਹੀਂ ਸਾਨੂੰ ਸੂਟ ਕੀਤਾ। ਫੇਰ ਮੁੜ ਕੇ RO ਲਾਇਆ ਵਾ। RO ਵੀ ਕੋਈ ਸਾਲ ਚੱਲਿਆ ਵਾ ਭਾਜੀ, ਉਹਦਾ ਪਾਣੀ ਨਹੀਂ ਪਸੰਦ ਸਾਨੂੰ ਆਇਆ।
ਇਸ ਪਾਣੀ ਦੀ ਜਿਹੜੀ ਕੀ ਖਾਸੀਅਤ ਹੈ, ਤੁਸੀਂ ਪੂਰਾ ਪਿੰਡ ਹੀ ਇੱਥੋਂ ਜਿਹੜਾ ਆਉਂਦੇ ਹੋ?
ਭਾਜੀ, ਪੀਣ ਦੇ ਵਿੱਚ, ਸਬਜ਼ੀ ਧਰਨਾ, ਚਾਹ ਬਣਾਉਣੀ, ਇਸ ਪਾਣੀ ਦੀ ਇਹ ਖਾਸੀਅਤ ਹੈ, ਬਹੁਤ ਵਧੀਆ ਪਾਣੀ, ਫਿਲਟਰ ਨਾਲੋਂ ਵੀ ਸਾਫ਼ ਹੈ।
ਇਹ ਜਿਸ ਤਰ੍ਹਾਂ ਇੱਕ ਕੀ ਮੰਨਦੇ ਹੋ ਕਿ ਜਿਸ ਤਰ੍ਹਾਂ ਇੱਕ ਨਹਿਰ ਲਾਗੇ ਜਾ ਰਹੀ, ਇਹਦੇ ਕਰਕੇ ਤਾਂ ਨਹੀਂ?
ਹਾਂਜੀ, ਹਾਂਜੀ, ਨਹਿਰ ਕਰਕੇ। ਜਿਸ ਤਰ੍ਹਾਂ ਗੱਲ ਕਰੀਏ ਪਿਛਲੇ ਜ਼ਮਾਨੇ ਦੀ, ਪਿਛਲੇ ਜ਼ਮਾਨੇ ਦੇ ਵਿੱਚ ਕੋਈ ਘਰ ਦੇ ਵਿੱਚ ਮੋਟਰ ਨਹੀਂ ਸੀ, ਨਲਕਿਆਂ ਤੋਂ ਹੀ ਪਾਣੀ ਪੀਂਦੇ ਸੀ। ਹੁਣ ਭਾਜੀ ਘਰ ਘਰ ਦੇ ਵਿੱਚ ਫਲੱਸ਼ਾਂ ਬਣ ਗਈਆਂ ਵਾ, ਸਮਰਸੀਬਲ ਮੋਟਰਾਂ ਪਾਈਆਂ ਵਾ, 100 ਫੁੱਟ ਤੋਂ।